ਆ ਦੇਖੋ, ਸਾਡੇ ਕੋਲ ਇੰਨੀ ਛੋਟੀ ਛੋਟੀ ਕਈ ਵਾਰੀ ਉੱਨ ਬਚੀ ਰਹਿ ਜਾਂਦੀ ਹੈ, ਜਿਹੜੀ ਕਿ ਬਿਲਕੁਲ ਹੀ ਛੋਟੀ ਛੋਟੀ ਹੁੰਦੀ ਹੈ। ਦੇਖੋ, ਬਿਲਕੁਲ ਇੱਦਾਂ ਛੋਟੇ ਛੋਟੇ ਗੋਲੇ, ਤੇ ਅਸੀਂ ਸੋਚਦੇ ਰਹਿੰਦੇ ਵੀ ਇਹਦਾ ਕੀ ਕਰੀਏ, ਕੀ ਕਰੀਏ, ਇੱਧਰ ਉੱਧਰ ਕਈ ਕਿਤੇ ਕਦੇ ਕਿਤੇ ਰੱਖ, ਕਦੇ ਕਿਤੇ ਰੱਖ ਰੱਖ ਕੇ ਅਸੀਂ ਵੀ ਸੰਭਾਲਣਾ ਇੰਨੀ ਉੱਨ ਨੂੰ ਔਖਾ ਹੁੰਦਾ। ਤੇ ਫਿਰ ਇਹਦਾ ਅਸੀਂ ਕੀ ਕਰ ਸਕਦੇ ਹਾਂ? ਤਾਂ ਇਹਦਾ ਅੱਜ ਅਸੀਂ ਮੈਂ ਇੱਕ ਪੈਟਰਨ ਬਣਾਉਣ ਜਾ ਰਹੀ ਹਾਂ, ਜਿਹੜਾ ਕਿ ਤੁਸੀਂ ਬਿਲਕੁਲ ਛੋਟੀ ਛੋਟੀ wool ਇੰਨੀ ਕਾ ਦੇਖੋ, ਨਿੱਕੂ ਜਿਹੇ ਗੋਲੇ, ਨਿੱਕੂ ਨਿੱਕੂ ਜਿਹੇ ਗੋਲੇ ਸਾਰੀ ਤੁਸੀਂ ਯੂਜ਼ ਕਰਕੇ ਇੱਕ ਵਧੀਆ ਜਿਹਾ ਪੈਟਰਨ ਬਣਾ ਸਕਦੇ ਹੋ। ਤੇ ਇਹ ਵਾਲਾ ਪੈਟਰਨ ਬਣਾ ਕੇ ਤੁਸੀਂ ਕੀ ਕਰ ਸਕਦੇ ਹੋ, ਚਾਹੇ ਤਾਂ ਤੁਸੀਂ ਇਹ ਪੈਟਰਨ ਪਾ ਕੇ ਟੇਬਲ ਮੈਟ ਬਣਾ ਲਓ, ਚਾਹੇ ਟੀ ਕੋਸਟਰ ਬਣਾ ਲਓ, ਠੀਕ ਹੈ। ਤੇ ਤੁਸੀਂ ਇਹਨੂੰ ਕਈ ਜਗ੍ਹਾ ਯੂਜ਼ ਕਰ ਸਕਦੇ ਹੋ। ਤੇ ਪੈਟਰਨ ਇਹਦਾ ਟੇਬਲ ਰਨਰ ਬਣਾ ਸਕਦੇ ਹੋ, ਬੱਚਿਆਂ ਦੀ ਕੋਟੀ 'ਚ ਪਾ ਲਓ, ਬੱਚਿਆਂ ਦੀ ਟੋਪੀ ਬਣਾ ਲਓ, ਬੱਚਿਆਂ ਦੀ ਜੁਰਾਬਾਂ ਬਣਾ ਲਓ, ਆਪਣੀਆਂ ਜੁਰਾਬਾਂ ਬਣਾ ਲਓ। ਤਾਂ ਇੰਨੀ ਇੰਨੀ ਨਿੱਕੀ ਨਿੱਕੀ wool ਤੁਹਾਡੇ ਸਾਰੇ ਯੂਜ਼ ਹੋ ਜਾਣੀ ਤੇ ਤੁਹਾਡਾ ਜਿਹੜੇ ਇੱਧਰ ਉੱਧਰ wool ਪਈ ਹੈ, ਇਹ ਵੀ ਤੁਹਾਡੀ ਕੰਮ ਆ ਜਾਣੀ ਹੈ। ਤਾਂ ਫਿਰ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ ਤੇ ਅੱਜ ਦਾ ਪ੍ਰੋਜੈਕਟ ਸ਼ੁਰੂ ਕਰਦੇ ਹਾਂ, ਜਿਹਦੇ ਲਈ ਅਸੀਂ ਪਾਵਾਂਗੇ ਦੋ ਦੇ ਮਲਟੀਪਲ ਕੁੰਡੇ। ਦੋ ਦੇ ਮਲਟੀਪਲ ਕੁੰਡੇ ਪਾ ਕੇ ਅਸੀਂ ਕੋਈ ਵੀ ਕਲਰ ਇਸ ਚੋਂ ਪਹਿਲਾਂ ਲਗਾ ਲਵਾਂਗੇ। ਹਰ ਇੱਕ ਕਲਰ ਦੀਆਂ ਦੋ ਲਾਈਨਾਂ ਪੈਣੀਆਂ ਤੇ ਉਹ ਕਲਰ, ਮਤਲਬ ਕਿ ਸਾਨੂੰ ਇਸ 'ਚ ਕੋਈ ਮੇਨ ਕਲਰ ਰੱਖਣ ਦੀ ਵੀ ਲੋੜ ਨਹੀਂ ਹੈ। ਤੁਸੀਂ ਦੋ ਦੋ ਲਾਈਨਾਂ ਹਰ ਇੱਕ ਰੰਗ ਦੀਆਂ ਪਾਉਂਦੇ ਜਾਓ ਤੇ ਤੁਹਾਡਾ ਇਹ ਪੈਟਰਨ ਬਣਦਾ ਜਾਣਾ, ਕਿਉਂਕਿ ਦੋ ਲਾਈਨਾਂ ਪੈਣੀਆਂ, ਇਸ ਲਈ ਛੋਟੀ ਛੋਟੀ wool ਸਾਰੀ ਯੂਜ਼ ਹੋ ਜਾਣੀ ਹੈ। ਤਾਂ ਚਲੋ ਫਿਰ ਜਿਹੜਾ ਵੀ ਰੰਗ ਇਸ 'ਚ ਵਧੀਆ ਲੱਗਦਾ ਪਹਿਲਾਂ ਅਸੀਂ ਪਾ ਲੈਣਾ। ਰੈੱਡ ਹੈ, ਰੈੱਡ ਦੇ ਉੱਪਰ ਆਹ ਵਾਲਾ ਵਧੀਆ ਲੱਗੂਗਾ, ਤਾਂ ਪਹਿਲਾਂ ਅਸੀਂ ਇਹ ਵਾਲਾ ਰੰਗ ਪਾ ਕੇ ਸ਼ੁਰੂ ਕਰਦੇ ਆਪਣਾ ਪੈਟਰਨ। ਪੈਟਰਨ ਦੀ ਪਹਿਲੀ ਰੋ, ਪਹਿਲੇ ਕੁੰਡੇ ਨੂੰ ਅਸੀਂ ਬੁਣਾਂਗੇ, ਕਿਉਂਕਿ ਰੰਗ ਅਸੀਂ ਦੂਜਾ ਲਗਾ ਰਹੇ, ਇਸ ਕਰਕੇ ਪੁੱਠਾ ਧਾਗੇ ਨੂੰ ਪਿੱਛੇ ਕੀਤਾ, ਅਗਲਾ ਕੁੰਡਾ ਸਿੱਧਾ, ਇਸ ਤੋਂ ਬਾਅਦ ਅਗਲੇ ਦੋ ਕੁੰਡਿਆਂ ਦਾ ਇੱਕ, ਦੋ ਕੁੰਡੇ ਇਕੱਠੇ ਲਵਾਂਗੇ ਤਾਂ ਦੋ ਦਾ ਇੱਕ ਕਰ ਦੇਵਾਂਗੇ। ਫਿਰ ਅਗਲਾ ਕੁੰਡਾ ਅਸੀਂ ਸਿੱਧਾ ਬੁਣਾਂਗੇ, ਫਿਰ ਅਗਲੇ ਅਸੀਂ ਦੋ ਦਾ ਇੱਕ ਕਰ ਦੇਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ। ਪੈਟਰਨ ਦੀ ਪਹਿਲੀ ਰੋ ਅਸੀਂ ਪੂਰੀ ਇੱਦਾਂ ਹੀ ਪਾਣੀ ਹੈ, ਇੱਕ ਕੁੰਡਾ ਸਿੱਧਾ ਤੇ ਇੱਕ ਦੋ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਦਾ ਇੱਕ। ਪੈਟਰਨ ਦੀ ਪਹਿਲੀ ਰੋ 'ਚ ਇੱਕ ਕੁੰਡਾ ਸਿੱਧਾ ਤੇ ਇੱਕ ਅਸੀਂ ਦੋ ਦਾ ਇੱਕ ਕਰਦੇ ਚਲੇ ਜਾਵਾਂਗੇ, ਠੀਕ ਹੈ ਜੀ। ਫਿਰ ਇੱਕ ਕੁੰਡਾ ਸਿੱਧਾ ਤੇ ਫਿਰ ਦੋ ਦਾ ਇੱਕ। ਪਰ ਅਸੀਂ ਇਹ ਪਹਿਲੀ ਰੋ ਪਾ ਤਾਂ ਲਈ ਹੈ, ਪਰ ਜਿਹੜਾ ਅਸੀਂ ਪੈਟਰਨ ਸ਼ੁਰੂ ਕਰਾਂਗੇ ਐਕਚੁਅਲੀ ਇਹ ਸਾਡਾ ਪੁੱਠੀ ਰੋ ਤੋਂ ਹੋਊਗਾ, ਠੀਕ ਹੈ। ਦੋ ਦੋ ਰੋ ਦਾ ਪੈਟਰਨ ਹੈ। ਰੰਗ ਅਸੀਂ ਲਗਾ ਲਿਆ ਆਪਣਾ ਸਿੱਧੀ ਸਾਈਡ ਤੋਂ, ਸਿੱਧੀ ਸਾਈਡ ਤੋਂ ਲਗਾ ਕੇ ਅਸੀਂ ਆ ਗਏ ਹੁਣ ਆਪਣੀ ਪੁੱਠੀ ਸਾਈਡ, ਜਿੱਥੋਂ ਅਸੀਂ ਆਪਣਾ ਪੈਟਰਨ ਸ਼ੁਰੂ ਕਰਨਾ। ਹੁਣ ਦੇਖੋ ਅਸੀਂ ਕੀ ਕਰਨਾ, ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ, ਇਹ ਵਾਲਾ ਕੁੰਡਾ ਬਗੈਰ ਬੁਣਿਆ, ਅਗਲਾ ਕੁੰਡਾ ਧਾਗਾ ਆਪਣੇ ਵੱਲ ਹੀ ਆ। ਦੇਖੋ ਪਹਿਲਾ ਕੁੰਡਾ ਐ stitch ਕੀਤਾ, ਧਾਗੇ ਨੂੰ ਆਪਣੇ ਵੱਲ ਕਰ ਲਿਆ, ਠੀਕ ਹੈ ਜੀ। ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ, ਸਿੱਧਾ ਬੁਣਨ ਤੋਂ ਬਾਅਦ ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ। ਫੇਰ ਦੇਖੋ ਧਾਗਾ ਆਪਣੇ ਵੱਲ ਹੀ, ਇੱਕ ਕੁੰਡਾ ਸਿੱਧਾ ਬੁਣਨ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਫੇਰ ਇੱਕ ਕੁੰਡਾ ਸਿੱਧਾ, ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਕੁੰਡਾ ਸਿੱਧਾ। ਜਿਹੜਾ ਬਲ ਪੈਂਦਾ ਉਹਦੇ ਨਾਲ ਸਾਡਾ ਇੱਕ ਕੁੰਡਾ ਵੱਧ ਜਾਂਦਾ। ਦੇਖੋ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਸਿੱਧਾ, ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਸਿੱਧਾ। ਆ ਦੇਖੋ ਜਿਹੜਾ ਬਗੈਰ ਬੁਣਿਆ ਚੁੱਕ ਰਹੇ ਉਹਦੇ ਉੱਪਰ ਦਾ ਧਾਗਾ ਜਾ ਕੇ ਇੱਧਰ ਇੱਦਾਂ ਹੋ ਜਾਂਦਾ। ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਸਿੱਧਾ, ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਸਿੱਧਾ। ਇੱਦਾਂ ਕਰਦੇ ਹੋਏ ਅਸੀਂ ਇਹ ਪੈਟਰਨ ਦੀ ਫਸਟ ਰੋ ਪਾ ਲਈ। ਲਾਸਟ ਵਿੱਚ ਸਾਡੇ ਦੋ ਕੁੰਡੇ ਰਹਿ ਗਏ, ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਇਹ ਵਾਲਾ ਅਸੀਂ ਇੱਦਾਂ ਬੁਣ ਲਿਆ ਪੁੱਠਾ। ਹੁਣ ਅਸੀਂ ਆਪਣਾ ਦੂਜਾ ਰੰਗ ਲਗਾ ਲੈਣਾ ਕੋਈ ਵੀ। ਮੈਂ ਫਿਲਹਾਲ ਤੁਹਾਨੂੰ ਲਾਲ ਹੀ ਲਗਾ ਕੇ ਦੱਸ ਦਿੰਨੀ ਹਾਂ। ਦੇਖੋ ਹੁਣ ਦੋ ਰੋ ਅਸੀਂ ਇਹਦੇ ਨਾਲ ਪਾ ਲੈਂਦੇ ਹਾਂ। ਦੇਖੋ ਇਹ ਕਿੱਦਾਂ ਪਾਣੀ ਹੈ, ਸੌਰੀ ਫਸਟ ਮਤਲਬ ਕਿ ਹੁਣ ਸਾਡੀ ਸੈਕਿੰਡ ਰੋ ਹੈ ਪੈਟਰਨ ਦੀ। ਸੈਕਿੰਡ ਰੋ ਤੇ ਅਸੀਂ ਦੂਜਾ ਧਾਗਾ ਲਗਾ ਲੈਣਾ। ਇਸ 'ਚ ਅਸੀਂ ਪਹਿਲੇ ਕੁੰਡੇ ਨੂੰ ਪੁੱਠਾ ਬੁਣ ਲਵਾਂਗੇ, ਧਾਗੇ ਨੂੰ ਪਿੱਛੇ ਕਰਕੇ। ਅਗਲਾ ਦੇਖੋ ਬਲ ਤੇ ਦੋ ਕੁੰਡੇ ਇੱਕ, ਫਿਰ ਅਗਲਾ ਕੁੰਡਾ ਸਿੱਧਾ, ਬਲ ਤੇ ਕੁੰਡਾ ਇੱਕ, ਫਿਰ ਅਗਲਾ ਕੁੰਡਾ ਸਿੱਧਾ, ਬਲ ਤੇ ਕੁੰਡਾ ਇੱਕ, ਅਗਲਾ ਕੁੰਡਾ ਸਿੱਧਾ, ਬਲ ਤੇ ਕੁੰਡਾ ਦੋ ਦਾ ਇੱਕ ਤੇ ਅਗਲਾ ਕੁੰਡਾ ਸਿੱਧਾ, ਫਿਰ ਬਲ ਤੇ ਕੁੰਡਾ ਦੋ ਦਾ ਇੱਕ ਤੇ ਅਗਲਾ ਕੁੰਡਾ ਸਿੱਧਾ। ਇੱਦਾਂ ਹੀ ਅਸੀਂ ਪੈਟਰਨ ਦੀ ਸੈਕਿੰਡ ਰੋ ਪਾ ਲੈਣੀ ਜਿਹੜੀ ਕਿ ਅਸੀਂ ਦੂਜੇ ਰੰਗ ਨਾਲ ਸ਼ੁਰੂ ਕੀਤੀ ਹੈ। ਸਾਡੇ ਪੈਟਰਨ ਦੀ ਅਸੀਂ ਉਲਟੀ ਰੋ ਤੋਂ ਪੈਟਰਨ ਸ਼ੁਰੂ ਕੀਤਾ, ਉਹ ਅਸੀਂ ਪਹਿਲਾ ਕਲਰ ਲਗਾ ਕੇ ਸ਼ੁਰੂ ਕੀਤਾ। ਹੁਣ ਇਹ ਪੈਟਰਨ ਦੀ ਦੂਜੀ ਰੋ ਹੈ ਜਿਹੜੀ ਕਿ ਅਸੀਂ ਦੂਜਾ ਰੰਗ ਲਗਾ ਕੇ ਸ਼ੁਰੂ ਕਰ ਰਹੇ ਹਾਂ, ਜਿਸ 'ਚ ਜਿਹੜਾ ਬਲ ਤੇ ਕੁੰਡਾ ਉਹਨੂੰ ਦੋ ਦਾ ਇੱਕ ਕਰੀ ਜਾ ਰਹੇ ਤੇ ਦੂਜੇ ਨੂੰ ਅਸੀਂ ਇੱਦਾਂ ਬਣਾ ਰਹੇ ਹਾਂ, ਪੁੱਠਾ ਸੌਰੀ ਸਿੱਧਾ ਦੋ ਦਾ ਇੱਕ, ਫਿਰ ਇਹ ਕੁੰਡਾ ਸਿੱਧਾ ਦੋ ਦਾ ਇੱਕ, ਜਿਹਦੇ ਉੱਪਰ ਬਲ ਆਉਂਦਾ ਉਹਨੂੰ ਅਸੀਂ ਦੋ ਦਾ ਇੱਕ ਕਰ ਰਹੇ ਹਾਂ। ਆਹ ਦੇਖੋ ਲਾਸਟ 'ਚ ਫੇਰ ਆ ਗਿਆ। ਹੁਣ ਅਸੀਂ ਆ ਗਏ ਫੇਰ ਆਪਣੀ ਪੈਟਰਨ ਦੀ ਪਹਿਲੀ ਰੋ। ਸਾਡਾ ਪੈਟਰਨ ਫੇਰ ਪਹਿਲੀ ਰੋ ਤੋਂ ਸ਼ੁਰੂ ਹੋਣਾ।
ਦੇਖੋ ਕਿੱਦਾਂ। ਫਿਰ ਅਸੀਂ ਇੱਥੇ ਪਹਿਲੇ ਕੁੰਡੇ ਨੂੰ ਐ stitch ਕਰਕੇ ਧਾਗੇ ਨੂੰ ਪਿੱਛੇ ਲੈ ਜਾਵਾਂਗੇ। ਦੇਖੋ, ਹੁਣ ਫਿਰ ਅਸੀਂ ਇੱਥੋਂ ਦੇਖੋ ਪਹਿਲੇ ਕੁੰਡੇ ਨੂੰ ਅਸੀਂ ਸਿੱਧਾ ਬੁਣ ਲਵਾਂਗੇ। ਸਿੱਧਾ ਬੁਣਨ ਤੋਂ ਬਾਅਦ ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਦੇਖੋ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਕੁੰਡਾ ਸਿੱਧਾ। ਬਸ ਇੱਦਾਂ ਹੀ ਅਸੀਂ ਦੋ ਦੋ ਰੋ ਇੱਕ ਹੀ ਕਲਰ ਦੀ ਪਾਉਂਦੇ ਜਾਣਾ ਤੇ ਪੈਟਰਨ ਨੂੰ ਬਣਾਉਂਦੇ ਜਾਣਾ ਹੈ। ਬਸ ਇਹੀ ਹੈ ਵੀ ਇੱਕ ਰੋ ਅਸੀਂ ਸਿੱਧੀ ਤੇ ਇੱਕ ਪੁੱਠੀ ਦਾ ਪੈਟਰਨ ਹੈ, ਤੇ ਪੈਟ ਜਿਹੜਾ ਰੰਗ ਲਗਾ ਰਹੇ ਹਾਂ ਅਸੀਂ ਸਿੱਧੀ 'ਚ ਤੇ ਪੈਟਰਨ ਸ਼ੁਰੂ ਹੋਇਆ ਸਾਡਾ ਪੁੱਠੀ 'ਚ। ਜਿੱਦਾਂ ਹੁਣ ਆਹ ਸਾਡਾ ਪੈਟਰਨ ਫੇਰ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਦੋਨੇ ਰੰਗਾਂ ਦੀਆਂ ਦੋ ਦੋ ਰੋ ਪਾ ਕੇ ਦੱਸਤੀਆਂ ਹੋਈਆਂ। ਬਸ ਇੱਦਾਂ ਹੀ ਉੱਪਰ ਅਲੱਗ-ਅਲੱਗ ਕਲਰ ਅਸੀਂ ਲਗਾਉਂਦੇ ਜਾਂਦੇ ਹਾਂ ਤੇ ਇਸ ਪੈਟਰਨ ਨੂੰ ਪਾਉਂਦੇ ਜਾਂਦੇ ਹਾਂ ਤੇ ਪਾ ਕੇ ਦੇਖਦੇ ਹਾਂ ਪੈਟਰਨ ਦੀ ਲੁੱਕ। ਬੜਾ ਹੀ ਸੌਖਾ ਬਣ ਜਾਂਦਾ ਦੇਖੋ, ਤੇ ਥੋੜਾ ਪੈਟਰਨ ਇਹ ਲੁੱਕ ਵੀ ਇਹਦੀ ਅਲੱਗ ਜਿਹੀ ਆਉਂਦੀ ਹੈ। ਆਹ ਦੇਖੋ ਪੈਟਰਨ ਕੁਛ ਇੱਦਾਂ ਦਾ ਬਣੇਗਾ। चलो थोड़ा सा बना के फिर आप ਇਹਦੀ ਲੁੱਕ देखते हैं कि ये हमारे दो एक्स्ट्रा वाले चार उल्टे, इसके बाद चार सीधे, चार सीधों में से हम ये सेकंड वाला फंदा लेंगे, ऐसे लूज करेंगे, इसको पहले बुन लेंगे। अभी ये पहले वाले फंदे को, अभी पीछे से इस फंदे को पहले बुन लिया, अब ये पहले वाले फंदे को चार को बुन लिया। इसके बाद फिर धागा अपनी तरफ, फिर चार फंदे उल्टे, एक दो तीन चार। ये हमारे पैटर्न की फाइनल लुक। पैटर्न बनने के बाद ऐसा लगेगा। ये देखिए ऐसे हमारी चेक बनते आएंगे, अलग अलग से डिब्बियाँ बनती आएंगी। ये देखिए, तो ऐसे जब हम ऊपर ऊपर डालते रहेंगे तो ये पैटर्न हमारा ऐसा बनेगा। और ये देखिए स्ट्रेचेबल पैटर्न है। ये देखिए ये ਪੈਟਰਨ ਦੀ ਫਾਈਨਲ ਲੁੱਕ ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੇਗਾ। ਦੇਖੋ ਸਾਰੇ ਕਲਰ ਅਲੱਗ-ਅਲੱਗ ਪਾਏ ਹੋਏ ਆ, ਰੈੱਡ, ਵਾਈਟ, ਯੈਲੋ, ਇਹ ਹੈਗਾ ਮੈਰੂਨ ਜਿਹਾ ਕਲਰ, ਫੇਰ ਕਰੀਮ ਕਲਰ, ਜਾਮਨੀ ਕਲਰ, ਸਭ ਕਲਰ। ਤੁਸੀਂ ਇੱਦਾਂ ਜਿਹੜਾ ਮਰਜ਼ੀ ਰੰਗ ਜਿੱਥੇ ਮਰਜ਼ੀ ਪਾਈ ਜਾਓ, ਉੱਥੇ ਲੁੱਕ ਦੇਖੋ ਕਿੰਨੀ ਵਧੀਆ ਆਈ ਹੈ। ਸੌਖਾ ਡਿਜ਼ਾਈਨ ਹੈ, ਥੋੜਾ ਸਟ੍ਰੈਚੇਬਲ ਆ, ਦੇਖੋ ਵਧੀਆ ਲੱਗੂਗਾ। ਤੁਸੀਂ ਇਹਦੀ ਟੋਪੀ ਬਣਾ ਲਓ, ਕੈਪ ਬਣਾ ਲਓ, ਬੱਚਿਆਂ ਦਾ ਕੋਈ ਵੀ ਇਹਦਾ ਪ੍ਰੋਜੈਕਟ ਬਣਾ ਲਓ, ਬੱਚਿਆਂ ਦਾ sweater ਬਣਾ ਲਓ, ਸਾਰੇ ਹੀ ਵਧੀਆ ਲੱਗਣਗੇ। ਤੇ ਫਿਰ ਇਹ ਹੈਗੀ ਇਹਦੀ ਫਰੰਟ ਸਾਈਡ ਤੇ ਇਹ ਇਹਦੀ ਬੈਕ ਸਾਈਡ। ਇੱਕੋ ਹੀ ਰੰਗ ਇੱਕ ਟਾਈਮ ਤੇ ਚੱਲਦਾ ਤੇ ਸਿਰਫ ਦੋ ਦੋ ਸਲਾਈਆਂ ਪਾਈਆਂ। ਦੋ ਦੋ ਸਲਾਈਆਂ ਪਾਣ ਕਰਕੇ ਜਿਹੜੇ ਵੀ ਛੋਟੀ ਮੋਟੀ wool ਪਈ ਤੁਸੀਂ ਸਾਰੇ ਇਸ 'ਚ ਯੂਜ਼ ਕਰ ਸਕਦੇ ਹੋ। ਦੋ ਸਲਾਈਆਂ ਇੱਕ ਕਲਰ ਦੀ ਪਾ ਲਈਆਂ, ਦੋ ਸਲਾਈਆਂ ਦੂਜੇ ਦੀ ਪਾ ਲਈਆਂ, ਫਿਰ ਦੋ ਪਾ ਲਈਆਂ, ਫਿਰ ਦੋ ਪਾ ਲਈਆਂ, ਇੱਦਾਂ ਕਰ ਕਰਕੇ ਜਿੰਨੇ ਮਰਜ਼ੀ ਕਲਰ ਇਸ 'ਚ ਯੂਜ਼ ਕਰ ਲਓ ਤੇ ਸਾਰੇ ਇੱਕ ਤਾਂ ਕਲਰ ਯੂਜ਼ ਹੋ ਜਾਣੇ ਤੇ ਇੱਕ ਇਹ ਕਲਰਫੁਲ ਬੜੀ ਹੀ ਵਧੀਆ ਲੱਗੂਗੀ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.